ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਸ੍ਰੀ ਰਮਨ ਬਹਿਲ ਵੱਲੋਂ ਵਿਦਿਆਨ ਸੰਭਲ ਕਾ ਗੁਰਦਾਸਪੁਰ ਹਰ ਖੇਤਰ ਵਿੱਚ ਅੱਗੇ ਲਿਜਾਣ ਦੇ ਯਤਨ ਲਗਾਤਾਰ ਜਾਰੀ ਹਨ ਤੇ ਚੇਅਰਮੈਨ ਸ੍ਰੀ ਰਮਨ ਬਹਿਲ ਦੀਆਂ ਕੋਸ਼ਿਸ਼ਾਂ ਸਦਕਾ ਗੁਰਦਾਸਪੁਰ ਵਿੱਚ ਬਣੇ ਸਕੂਲ ਆਫ ਐਮਿਨਸ ਵਿੱਚ ਵਿਦਿਆਰਥੀਆਂ ਦੇ ਸਕੂਲ ਆਨ ਜਾਣ ਲਈ ਬੱਸ ਸਰਵਿਸ ਸ਼ੁਰੂ ਕੀਤੀ ਗਈ ਹੈ ਚੇਅਰਮੈਨ ਰਮਨ ਬਹਿਲ ਵੱਲੋਂ ਅੱਜ ਹਰੀ ਝੰਡੀ ਦਿਖਾ ਕੇ ਸਕੂਲ ਆਫ ਐਮਿਨਸ ਗੁਰਦਾਸਪੁਰ ਵਿੱਚ ਪੜ੍ਹਦੇ ਬੱਚਿਆਂ ਦੇ ਲਈ ਪਹਿਲੀ ਬੱਸ ਸਰਵਿਸ ਦਾ ਉਦਘਾਟਨ ਕੀਤਾ ਗਿਆ ਇਸ ਮੌਕੇ ਤੇ ਡਿਪਟੀ ਡੀਓ ਗੁਰਦਾਸ ਅਕਵਿੰਦਰ ਸਿੰਘ ਸਕੂਲ ਆਫ ਐਮਨਸ ਗੁਰਦਾਸਪੁਰ ਦੇ ਪ੍ਰਿੰਸੀਪਲ ਸ੍ਰੀ ਅਨਿਲ ਭੱਲਾ ਸਮੇਤ ਸਿੱਖਿਆ ਵਿਭਾਗ ਦੇ ਹੋਰ ਅਧਿਕਾਰੀ ਮਾਰਕੀਟ ਕਮੇਟੀ ਗੁਰਦਾਸਪੁਰ ਦੇ ਚੇਅਰਮੈਨ ਸ੍ਰੀ ਭਾਰਤ ਪੁਸ਼ਨ ਸ਼ਰਮਾ ਨੇੜਜ ਸਲੋਤਰਾ ਸਮੇਤ ਹੋਰ ਆਗੂ ਹਾਜ਼ਰ ਸਨ ਸ੍ਰੀ ਰਾਦੇ ਕਲਾਥ ਹਾਊਸ ਅਤੇ ਬੁਟੀਕ ਜਿੱਥੇ ਤੁਹਾਨੂੰ ਅੰਸਿੱਤੇ ਲੇਡੀ ਸੂਟ ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਰ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਰਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ ਪਤਾ ਨੋਟ ਕਰੋ ਸ਼੍ਰੀ ਰਾਦੇ ਕਲਾਸ ਤੋਂ ਉਸਦੇ ਬੁਟੀਕ ਨੇੜੇ ਅਮਰ ਕਲੀਨਿਕ ਡੜਵਾਂ ਰੋਡ ਢਾੜੀਵਾਲ ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ ਸਿੱਧੂ ਹਸਪਤਾਲ 1 ਜੁਲਾਈ ਤੋਂ ਲੈ ਕੇ 30 ਸਤੰਬਰ ਤੱਕ ਕੈਂਪ ਲਗਾਇਆ ਗਿਆ ਹੈ ਜਿਸ ਵਿੱਚ ਕੋਈ ਵੀ ਆਪਰੇਸ਼ਨ ਕਰਵਾਓ ਸਿਰ 12000 ਰੁਪਏ ਵਿੱਚ ਪਤਾ ਨੋਟ ਕਰੋ ਸਿੱਧੂ ਹਸਪਤਾਲ ਜ਼ਿਲ੍ਹਾ ਗੁਰਦਾਸਪੁਰ ਢਾੜੀਵਾਲ ਬਾਈਪਾਸ ਜੀਓ ਪੈਟਰੋਲ ਪੰਪ ਦੇ ਨੇੜੇ ਵਧੇਰੇ ਜਾਣਕਾਰੀ ਲਈ ਸਕਰੀਨ ਉੱਪਰ ਨੰਬਰ ਦਿੱਤੇ ਗਏ ਹਨ ਜ ਮਨ ਨੂੰ ਖੁਸ਼ੀ ਆ ਔਰ ਇਲਾਕੇ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਵੀ ਆ ਕੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਜਿਸ ਨੂੰ ਭਗਵੰਤ ਮਾਨ ਜੀ ਨੇ ਔਰ ਸ਼੍ਰੀ ਹਰਜੋਤ ਬੈਸ ਜੀ ਨੇ ਬਖੂਬੀ ਦੇ ਨਾਲ ਸਾਰੇ ਪੰਜਾਬ ਦੇ ਵਿੱਚ ਲਾਗੂ ਕੀਤਾ ਔਰ ਗੁਰਦਾਸਪੁਰ ਦੇ ਵਿੱਚ ਸਕੂਲ ਆਫ ਐਮਿਨੈਂਸ ਇਸ ਇਲਾਕੇ ਨੂੰ ਦਿੱਤਾ ਔਰ ਜਿੱਥੇ ਸਕੂਲ ਆਫ ਐਮਿਨੈਂਸ ਦੇ ਵਿੱਚ ਵਧੀਆ ਇਕਵਿਪਮੈਂਟ ਵਧੀਆ ਬਿਲਡਿੰਗਸ ਆ ਰਹੀਆਂ ਨੇ ਉਥੇ ਬੱਚਿਆਂ ਵਾਸਤੇ ਜਿਹੜੀ ਇੱਕ ਬਹੁਤ ਪੁਰਾਣੀ ਮੰਗ ਸੀ ਕਿ ਉਹਨਾਂ ਨੂੰ ਕਨਵੈਨਸ ਦਾ ਪ੍ਰਬੰਧ ਕੀਤਾ ਜਾਵੇ ਅੱਜ ਉਹ ਜਿਹੜੀ ਬੱਸ ਹੈ ਪਹਿਲੀ ਉਹਨੂੰ ਅੱਜ ਅਸੀਂ ਰਵਾਨਾ ਕੀਤਾ ਉਹ ਬੱਚਿਆਂ ਨੂੰ ਲੈ ਕੇ ਵੱਖ-ਵੱਖ ਪਿੰਡਾਂ 'ਚ ਜਾਊਗੀ ਬੱਚੇ ਆਪਣੀ ਇੱਥੇ ਪੜ੍ਹਾਈ ਕਰਨਗੇ ਔਰ ਉਸ ਤੋਂ ਬਾਅਦ ਉਹ ਬੱਸ ਜਿਹੜੀ ਆ ਉਹਨਾਂ ਨੂੰ ਛੱਡੇ ਜਾਊਗੀ ਸੋ ਮੈਂ ਸਮਝਣਾ ਕਿ ਸਕੂਲ ਆਫ ਵੈਮਨਸ ਦੇ ਵਿੱਚ ਜਿਹੜੇ ਬੱਚੇ ਪੜ੍ਹ ਰਹੇ ਨੇ ਕਈ ਬੱਚੇ ਆਰਥਿਕ ਤੌਰ ਦੇ ਉੱਪਰ ਕਮਜ਼ੋਰ ਨੇ ਉਹੜਾ ਵਾਸਤੇ ਕਨਵੇਸ ਦੀ ਪ੍ਰੋਬਲਮ ਸੀ ਔਰ ਮੈਨੂੰ ਅਜੇ ਵੀ ਖੁਸ਼ੀ ਆ ਕਿ ਆ ਕਾਲਪੁਰਖ ਨੇ ਦਾਸ ਦੇ ਮੂੰਹੋਂ ਕੱਢੀ ਗੱਲ ਪੂਰੀ ਹੋਈ ਮੈਂ ਚੋਣਾ ਦੇ ਵਿੱਚ ਜਿਸ ਵਕਤ ਲੋਕ ਸਭਾ ਜੀਆਂ ਸੀ ਗਿਆ ਤੇ ਮੈਂ ਮੁਸਤਾਬਾ ਜੱਟਾ ਗਿਆ ਉੱਥੇ ਦਾਗ ਨਾਮ ਸਿੰਘ ਹਣੀ ਇੱਥੇ ਨੇ ਚੈਨ ਮਸੀ ਹਣੀ ਨੇ ਲਾਤ ਸੁਹਣੀ ਨੇ ਉੱਥੇ ਇੱਕ ਬੱਚੀ ਆ ਸੁਨਿਆ ਸੈਮਲ ਦੀ ਬੇਟੀ ਆ ਆਪਣੇ ਨਾਨਕੇ ਘਰੋਂ ਰਹਿ ਰਹੀ ਆ ਔਰ ਉਹ ਬੋਲਣ ਦੇ ਵਿੱਚ ਇੰਨੀ ਸਮਾਰਟ ਸੀ ਇੰਨੀ ਵਧੀਆ ਸੀ ਉਹ ਕਹਿਣ ਲੱਗੀ ਵੀ ਸਾਨੂੰ ਕਨਵੈਸ ਦੀ ਪ੍ਰੋਬਲਮ ਹੈ ਤੇ ਮੈਂ ਸੋਚਿਆ ਵੀ ਸ਼ਾਇਦ ਇਹ ਕਿਸੇ ਪ੍ਰਾਈਵੇਟ ਸਕੂਲ ਚ ਪੜ ਰਹੀ ਆ ਪਰ ਉਹਨੇ ਮੈਨੂੰ ਦੱਸਿਆ ਵੀ ਨਹੀਂ ਮ ਸਕੂਲ ਆਫ ਐਮਐਨਐਸ ਦੇ ਸਟੂਡੈਂਟ ਆ ਔਰ ਇੰਨੀ ਵਧੀਆ ਗੱਲ ਕਰ ਰਹੀ ਸੀ ਔਰ ਉਹਨੇ ਕਿਹਾ ਵੀ ਸਾਨੂੰ ਕਨਵੈਸ ਕਰਕੇ ਮੁਸ਼ਕਲ ਹੋ ਰਹੀ ਆ ਸੋ ਅੱਜ ਉਹਦੀ ਜਿਹੜੀ ਬੱਚੇ ਦੀ ਗਈ ਕੱਲ ਅੱਜ ਵੀ ਪ੍ਰਵਾਧਮਾਣਿਓ ਪੂਰੀ ਕੀਤੀ ਆ ਸੋ ਇਹ ਤਿੰਨ ਬੱਸਾਂ ਇੱਥੋਂ ਚੱਲਣਗੀਆਂ ਪਹਿਲੀ ਬੱਸ ਅਸੀਂ ਅੱਜ ਰਵਾਨਾ ਕੀਤੀ ਆ ਹਨਨ ਭੱਲਾ ਜੀ ਜਿਹੜੀ ਦੂਸਰੀ ਬੱਸ ਆ ਔਰ ਤੀਸਰੀ ਬਾਤ ਉਹ ਵੱਖਰੇ ਵੱਖਰੇ ਰੂਟਸ ਦੇ ਉੱਪਰ ਸ਼ੁਰੂ ਕਰਵਾ ਦਿਓ ਤਾਂ ਕਿ ਬੱਚਿਆਂ ਨੂੰ ਕੋਈ ਪ੍ਰੋਬਲਮ ਨਾ ਹੋਵੇ ਔਰ ਜਿਹੜਾ ਇੱਕ ਸੁਪਨਾ ਆਰਵਿੰਦ ਕੇਜਰੀਵਾਲ ਜੀ ਦੀ ਸਾਰੀ ਟੀਮ ਨੇ ਪੰਜਾਬ ਲਈ ਲਿਆ ਸੀ ਕਿ ਪੰਜਾਬ ਦੇ ਸਕੂਲ ਤੇ ਪੰਜਾਬ ਦੀਆਂ ਸਿਹਤ ਸੇਵਾਵਾਂ ਬਿਹਤਰ ਹੋਣ ਅੱਜ ਉਹ ਤਾਨੂੰਨ ਨਜ਼ਰ ਆ ਰਿਹਾ ਵੀ ਉਹ ਲਾਗੂ ਹੋ ਰਿਹਾ ਔਰ ਉਹਦੇ ਰਿਜ਼ਲਟਸ ਜਿਹੜੇ ਨੇ ਉਹ ਸਾਹਮਣੇ ਆ ਰਹੇ ਨੇ ਸੋ ਮੈਂ ਇੱਕ ਵਾਰੀ ਫੇਰ ਪ੍ਰਿੰਸੀਪਲ ਜਬ ਤੁਹਾਡਾ ਦਾ ਲਖਵਿੰਦਰ ਸਿੰਘ ਜੀ ਡਬਟੀ ਡਿਓ ਸੈਕੰਡਰੀ ਆਏ ਨੇ ਤੁਹਾਡੇ ਸਾਰੇ ਸਟਾਫ ਦਾ ਸਾਡੀ ਪਾਰਟੀ ਦੇ ਸਾਰੇ ਅਹਿਮ ਰੁਕਨ ਅੱਜ ਇੱਥੇ ਆਏ ਨੇ ਮੈਂ ਇਹਨਾਂ ਨੂੰ ਮੁਬਾਰਕ ਵੀ ਦੇਣਾ ਔਰ ਸਟਾਫ ਦਾ ਧੰਨਵਾਦ ਵੀ ਕਰਦਾ ਜਿਹੜੇ ਖੜੀ ਮਿਹਨਤ ਦੇ ਨਾਲ ਇਸ ਬੱਚੇ ਦਾ ਬੱਚਿਆਂ ਨੂੰ ਪੜਾ ਕੇ ਵਧੀਆ ਤਰੀਕੇ ਨਾਲ ਤਿਆਰ ਕਰ ਰਹੇ ਨੇ ਸੋ ਪਰਮੇਸ਼ਵਰ ਆਪਣੀ ਕਿਰਪਾ ਬਣਾਈ ਰੱਖੇ ਔਰ ਅਸੀਂ ਜਿਹੜਾ ਇਹ ਦਿਲਿਆ ਸ਼ਗਾਮ ਆਦਮੀ ਪਾਰਟੀ ਨੇ ਕਿ ਪੰਜਾਬ ਦੇ ਵਿੱਚ ਤਾਲੀਮ ਦੇ ਸੇਵਾਵਾ ਵਧੀਆ ਦਵਾਂਗੇ ਅੱਜ ਉਹ ਪ੍ਰਬਾਤਵਾ ਸਾਡੀ ਬਾਹ ਫੜ ਰਿਆ ਉਹਨੂੰ ਪੂਰੀ ਕਰ ਰਿਹਾ ਔਰ ਇਸੇ ਤਰੀਕੇ ਨਾਲ ਕਰੀਏ ਤਾਂ ਕਿ ਇਹ ਜਿਹੜਾ ਅੱਜ ਦੇ ਬੱਚੇ ਨੇ ਸਾਡਾ ਆਉਣ ਵਾਲਾ ਭਵਿੱਖਾ ਅੱਗੇ ਜਾ ਕੇ ਇਸ ਸਮਾਜ ਨੂੰ ਚੰਗਾ ਸਿਰਜਣਾ ਦੇ ਵਿੱਚ ਆਪਣਾ ਹਿੱਸਾ ਵੀ ਪਾ ਸਕਣ ਔਰ ਸਮਾਜ ਦੀ ਸੇਵਾ ਕਰਕੇ ਆਪਣੇ ਪਰਿਵਾਰਾਂ ਨੂੰ ਵੀ ਪਾਲਣ ਔਰ ਸਮਾਜ ਦੀ ਜਿਹੜੀਆਂ ਕਿਤੇ ਜਿਹੜਾ ਨਿਗਾਰ ਆ ਰਿਹਾ ਉਹਨੂੰ ਠਾਲ ਮੋਣ ਦੇ ਵਿੱਚ ਮੋਤਸਾਈ ਹੋਣ ਇੱਕ ਵਾਰੀ ਫਿਰ ਕੰਸੀਲਰ ਸਾਹਿਬ ਤੁਹਾਡੇ ਰਾਈ ਸਾਡੇ ਸਟਾਫ ਦਾ ਡੀਓ ਆਫਿਸ ਦਾ ਦਿਲ ਦੀਆਂ ਗਹਿਰਾਈਆਂ ਤੋਂ ਔਰ ਆਪਣੇ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਅੱਜ ਦਾ ਦਿਨ ਬੜਾ ਪਵਿੱਤਰ ਦਿਹਾੜਾ ਮੈਂ ਪਹਿਲੇ ਵੀ ਗੱਲ ਕੀਤੀ ਆ ਕਿ ਮਾਨਯੋਗ ਸ਼੍ਰੀ ਰਮਨ ਬਹਿਲ ਜੀ ਦੇ ਕਰ ਕਮਲਾ ਦੇ ਨਾਲ ਇਹ ਜਿਹੜਾ ਕੰਮ ਹੈ ਸਿਰੇ ਚੜਿਆ ਬਾਕੀ ਇਹਦੇ ਵਿੱਚ ਮੇਰੇ ਸਟਾਫ ਦੀ ਬਹੁਤ ਅਹਿਮ ਯੋਗਦਾਨ ਹੈ ਬਸਾਂ ਰੇਂਜ ਕਰਨਾ ਔਰ ਰੂਟ ਪਲਾਨ ਕਰਨਾ ਲਿਸਟਾਂ ਬਣਾਉਣੀਆਂ ਡਿਫਰੈਂਟ ਡਿਫਰੈਂਟ ਪਿੰਡਾਂ ਤੋਂ ਆਉਂਦੀਆਂ ਨੇ ਬੱਚੇ ਆਂਦੇ ਨੇ ਮੇਰੀ ਇਹ ਹੀ ਪ੍ਰਾਇਰੀਟੀ ਹੋਏਗੀ ਕਿ ਬੱਚਿਆਂ ਨੂੰ ਅੱਛੀ ਸਹੂਲਤਾਂ ਜੜੀਆਂ ਨੇ ਉਹ ਮੁਹਿਆ ਕਰਾਈਆਂ ਜਾਣ ਸਰਕਾਰ ਅਗੇ ਇਹ ਹੀ ਬੇਨਤੀ ਹੈ ਸਰ ਦੇ ਥਰੂ ਕਿ ਜੋ ਜੋ ਵੀ ਇਨਫਰਾਸਟ੍ਰਕਚਰ ਜਾਂ ਬਿਲਡਿੰਗ ਦੀ ਜੜੀ ਨੁਹਾਰ ਬਦਲਣੀ ਹੈ ਇਹ ਤੁਸੀਂ ਤੁਹਾਡੇ ਬਿਨਾ ਪੋਸੀਬਲ ਨਹੀਂ ਹੈਗਾ ਸਰ ਤੋਂ ਬੱਚਿਆਂ ਨੂੰ ਜੜੀ ਮਿਆਰੀ ਸਿੱਖਿਆ ਦੇਣੀ ਆ ਉਹ ਡੈਫੀਨੇਟਲੀ ਮੇਰਾ ਜਿਹੜਾ ਸਟਾਫ ਹੈ ਉਹ ਕੈਪੇਬਲ ਇਨਫ ਮੈਂ ਕਹਾਂਗਾ ਕਿ 올 ਆਰ ਕੈਪੇਬਲ ਇਨਫ ਇੱਥੋਂ ਪਰ ਉਹ ਇੰਪਾਰਟ ਵੈਲ ਕੁਆਲੀਫਾਈਡ ਸਟਾਫ ਹੈ ਇੱਥੇ ਔਰ ਮੈਂ ਸਮਝਣਾ ਕਿ ਜਿੱਥੇ ਮੇਰੀ ਵੀ ਜ਼ਰੂਰਤ ਹੁੰਦੀ ਆ ਮੈਂ ਕਿਹਾ ਸਟਾਫ ਨੂੰ ਕਿ ਮੈਂ ਖੁਦ ਵੀ ਪੜਾਵਾਗਾ ਮੈਂ 30 35 ਸਾਲ ਹੋ ਗਏ ਮੈਨੂੰ ਜੌਬ ਕਰਦੇ ਔਰ 24 25 ਸਾਲ ਮੈਂ بطور ਲੈਕਚਰ ਇਨ ਇੰਗਲਿਸ਼ ਦੀਨਾਨਗਰ ਵੀ ਰਿਹਾ ਔਰ ਚੌਂਤੇ ਹੋਰ ਵੀ ਕਈ ਜਗ੍ਹਾ ਤੇ ਸੇਵਨ ਭਾਈ ਆ ਉਹਨਾਂ ਨੇ ਸਰਕਾਰ ਨੇ ਮੈਨੂੰ ਇੱਥੇ ਲਾਇਆ ਜਿੱਥੇ ਜਿੱਤੇ ਵੀ ਸੇਵਾ ਲਗਾਈ ਉਹ ਆਪਣੀ ਓਨੈਸਟੀ ਪੂਰੀ ਕੀਤੀ ਆ ਉਹਨ ਵੀ ਗਾ ਤੋਂ ਮੈਂ ਪ੍ਰੋਮਿਸ ਕਰਨਾ ਕਿ ਆਪਾਂ ਬੱਚਿਆਂ ਦੀ ਬਿਹਤਰੀ ਦੇ ਲਈ ਸਾਰੋਂ ਰੰਦੇ ਅਸ਼ੀਰਵਾਦ ਦੇ ਨਾਲ ਸਰਕਾਰ ਦੀ ਕੋਆਪਰੇਸ਼ਨ ਦੇ ਨਾਲ ਅਸੀਂ ਪੂਰਾ ਕਰਾਂਗੇ ਸਰ ਅਸੀਂ ਅਜੇ ਦੁਰੰਗਲਾ ਔਰ ਕੁਝ ਬੱਚੇ ਸਾਡੇ ਥੋੜੇ ਕਿ ਇਧਰ ਆ ਐਸ ਸਾਈਡ ਤੇ ਜਿਹੜਾ ਮੈਂ ਮਸਤੌਰ ਜੱਟਾ ਜਿਹੜੀ ਸਾਈਡ ਨੂੰ ਪੈਂਦਾ ਆਈ ਐਮ ਨਿਊ ਟੂ ਗੁਰਦਾਸਪੁਰ ਔਰ ਇਸ ਤੋਂ ਬਾਅਦ ਸਰ ਨੇ ਜਿਵੇਂ ਦੱਸਿਆ ਕਨਵਨ ਸਾਈਡ ਤੇ ਕਲਾਨੌਰ ਸਾਈਡ ਤੇ ਕਲੀਜਪੁਰ ਸਾਈਡ ਤੋਂ ਬੱਚੇ ਬੜੇ ਜਾਂਦੇ ਆ ਉਧਰ ਵੀ ਕਰਾਂਗੇ ਬਾਕੀ ਅਸੀਂ ਸਲਾਹ ਕਰਾਂਗੇ ਬੱਚਿਆਂ ਨੂੰ ਪੁੱਛਾਂਗੇ ਕਿ ਕਿਹੜੇ ਕਿਹੜੇ ਰੂਟ ਤੁਹਾਨੂੰ ਸ਼ਟ ਹੁੰਦੇ ਆ ਉਸੇ ਹਿਸਾਬ ਨਾਲ ਹੀ ਪਲਾਨ ਕਰਕੇ ਸ਼ਾਰਟਲੀ ਅਸੀਂ ਫਿਰ ਐਡਵਰਟਾਈਜ਼ਮੈਂਟ ਦੇਾਂਗੇ ਪਹਿਲੇ ਵੇਲੇ ਜੋ ਐਡਵਰਟਾਈਜ਼ਮੈਂਟ ਦਿੱਤੀ ਸੀਗੀ ਤੋਂ ਹੁਣ ਫਿਰ ਦੇਾਂਗੇ ਇੱਕ ਵਾਰੀ ਔਰ ਡੈਫੀਨਿਟਲੀ ਵੀਲ ਡੂ ਆਵਰ ਬੈਸਟ ਕਿ ਅਸੀਂ ਸਾਰਾ ਕੰਮ ਅੱਛੇ ਤਰੀਕੇ ਨਾਲ ਕਰ ਸਕੀਏ ਬਾਕੀ ਪਰਮਾਤਮਾ ਦਾ ਆਸ਼ੀਰਵਾਦ ਚਾਹੀਦਾ ਜੀ ਔਰ ਤੁਹਾਡੇ ਸਾਰਿਆਂ ਦੀ ਸਪੋਰਟ ਚਾਹੀਦੀ ਹੈ ਥੈਂਕ ਯੂ ਈਗਾ ਬੋਲ ਦੱਸ ਆਪਾਂ ਨੂੰ ਇਹੀ ਔਰ ਕਿਦਾਂ ਅੱਜ ਪੂਰੀ ਹੋਈ ਹੈ ਪੂਰੀ ਸ਼ੁਰੂ ਤੋਂ ਲੈ ਕੇ ਹੁਣ ਤੱਕ ਸਾਰੀ ਗੱਲ ਇਸ ਨਾਲ ਅ ਸਰ ਇਹਨਾਂ ਜਦੋਂ ਇਲੈਕਸ਼ਨ ਚੱਲ ਰਹੇ ਸੀ ਤੇ ਬੈਲ ਸਰ ਜਿਹੜੇ ਨੇ ਉਹ ਸਾਡੇ ਪਿੰਡ ਵਿੱਚ ਆਏ ਸੀ ਤੇ ਮੈਨੂੰ ਸਰ ਬਹੁਤ ਪ੍ਰੋਬਲਮ ਸੀ ਹੌਣ ਜਾਂਦੇ ਵਿੱਚ ਤੇ ਫਿਰ ਮੈਂ ਨਾ ਮੈਂ ਮਲਪੀਪ੍ਰਿੰਤਾ ਜੀ ਨੂੰ ਕਿਹਾ ਤੇ ਫਿਰ ਉਹਨਾਂ ਨੇ ਮੇਰੀ ਗੱਲ ਕਰਵਾਈ ਸੀ ਤੇ ਮੈਂ ਸਾਨੂੰ ਕਿਹਾ ਸੀ ਕਿ ਸਰ ਮੈਨੂੰ ਕਨਵੈਂਸ ਦੀ ਬਹੁਤ ਪ੍ਰੋਬਲਮ ਆ ਤੇ ਪਲੀਜ਼ ਸਰ ਇਹਦਾ ਅਰੇਂਜਮੈਂਟ ਕੀਤਾ ਜਾਵੇ ਤੇ ਮੈਂ ਹੁਣ ਬਹੁਤ ਖੁਸ਼ ਆ ਕਿ ਸਰ ਜੋ ਕਿ ਅਰੇਂਜਮੈਂਟ ਹੋ ਚੁੱਕਿਆ ਆ ਤੇ ਹੁਣ ਜਿਹੜੀ ਬਾਤ ਸਾਉ ਮੇਰੇ ਪਿੰਡ ਤੱਕ ਆ ਗਈ Okay. Thank you, sir.